Mehak pandori ਮੇਰਾ ਭਰਾ ਰੇ ਛੋਟਾ, ਉਹਦੇ ਕੋਈ ਚਪੇੜ ਵੀ ਮਾਰੇ ਹੁਣ ਮਾਰ ਕੇ ਨਾ, ਤੂੰ ਮੇਰਾ ਭਰਾ ਰੇ ਉਹ।
Mehak pandori ਦੇ ਵੱਡੇ ਭਰਾ ਨੇ LIVE ਆ ਕੇ ਇਹ ਮਾਮਲੇ ਦਾ ਸਾਰਾ ਸੱਚ ਦੱਸਿਆ। ਪੂਰੀ ਖਬਰ ਜਾਣਨ ਲਈ ਵੀਡੀਓ ਤੇ ਅਖੀਰ ਤੱਕ ਜ਼ਰੂਰ ਬਣੇ ਰਹੋ। ਮਹਿਕ ਦਾ ਇਹ ਮਾਮਲਾ ਕੋਈ ਛੋਟਾ ਮੋਟਾ ਨਹੀਂ ਰਿਹਾ, ਇੱਕ ਵੱਡੀ ਗੈਂਗਵਾਰ ਦਾ ਹਿੱਸਾ ਬਣ ਚੁੱਕਿਆ ਹੈ। ਹਾਂਜੀ ਦੋਸਤੋ, ਮਹਿਕ ਦੀ ਇੱਕ ਸਰਵਿਸ ਵਾਲੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਐਦੂ ਥੋੜੇ ਸਮੇਂ ਬਾਅਦ ਹੀ ਤਰਨ ਤਾਰਨ ਦੇ ਵਿੱਚ ਇੱਕ ਗੈਂਗਵਾਰ ਹੁੰਦੀ ਹੈ, ਜਿਹਦੇ ਵਿੱਚ ਦੋ ਨੌਜਵਾਨ ਮੁੰਡੇ ਉਸ ਦੀ ਲਪੇਟ ਵਿੱਚ ਆ ਜਾਂਦੇ ਹਨ। ਇੱਕ ਮੁੰਡਾ ਤਾਂ ਇਹ ਹੈ ਜਿਸ ਦਾ ਨਾਮ ਸਮਰ ਹੈ ਤੇ ਦੂਜਾ ਹਸਪੀਟਲ ਵਿੱਚ ਦਾਖਲ ਸੀ। ਦੋਹਾਂ ਵਿੱਚੋਂ ਕੋਈ ਨਹੀਂ ਬਚਿਆ, ਜਿਸ ਤੋਂ ਬਾਅਦ ਇਹ ਇੱਕ ਸਟੋਰੀ ਵੀ ਪਾ ਕੇ ਲੋਕਾਂ ਨੂੰ ਦੱਸਦੇ ਹਨ ਕਿ ਇਹ ਕੰਮ ਅਸੀਂ ਕੀਤਾ। ਫਿਰ ਇਸ ਤੋਂ ਬਾਅਦ ਹੀ ਇੰਨਾ ਹੀ ਗੈਂਗਵਾਰ ਦਾ ਕੋਈ ਮੁੰਡਾ ਜੋ mehak pandori ਦਾ ਵੱਡਾ ਭਰਾ ਹੁੰਦਾ ਹੈ, ਉਹ LIVE ਆ ਕੇ ਕਹਿੰਦਾ ਹੈ ਕਿ ਇਹ ਕੰਮ ਸਾਡੇ ਬੰਦਿਆਂ ਨੇ ਕੀਤਾ, ਮਹਿਕ ਮੇਰਾ ਭਰਾ ਹੈ, ਜੇ ਉਹ ਮੇਰਾ ਭਰਾ ਨਾ ਹੁੰਦਾ ਇਹ ਕੰਮ ਨਹੀਂ ਹੋਣਾ ਸੀ। ਅਸੀਂ ਪਹਿਲਾਂ ਸਮਝਾਇਆ ਸੀ ਪਰ ਇਹ ਸਮਝੇ ਨਹੀਂ, ਇਹ ਇਕੱਲੇ ਜਵਾਕ ਤੇ ਹਵਾ ਕਰ ਗਏ, ਉਹਦੀ ਪੱਗ ਲਾਹੀ, ਉਹਦੇ ਥੱਪੜ ਮਾਰੇ। ਅਸੀਂ ਤਾਂ ਫਿਰ ਆਪਣਾ ਬਦਲਾ ਲੈਣਾ ਸੀ, ਜੋ ਵੀ ਸਾਡੇ ਸਾਹਮਣੇ ਆਇਆ ਲਪੇਟਤਾ। ਜੇਕਰ ਮੰਨਾ LIVE ਆ ਜਾਂਦਾ ਤਾਂ ਇੰਨਾ ਵੱਡਾ ਕਾਂਡ ਹੋਣਾ ਨਹੀਂ ਸੀ। ਬਾਕੀ ਵੀ ਤਕੜੇ ਹੋ ਜੋ, ਜਿਨ੍ਹਾਂ ਜਿਨ੍ਹਾਂ ਨੇ ਮਹਿਕ ਦੀ ਸਰਵਿਸ ਕੀਤੀ ਸੀ ਸਾਰਿਆਂ ਤੋਂ ਹਿਸਾਬ ਕਿਤਾਬ ਲੈਤਾ ਜਾਊਗਾ। ਹੁਣ ਇਸ ਵੀਡੀਓ ਬਾਰੇ ਆਪਣੇ ਵਿਚਾਰ ਕਮੈਂਟਾਂ ਵਿੱਚ ਸਾਂਝੇ ਕਰਕੇ ਜਾਇਓ। ਧੰਨਵਾਦ ਦੋਸਤੋ।